ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ Aadhaar supermarket ਤੁਹਾਡੇ ਵਾਸਤੇ ਨਿੱਤ ਨਵੀਂ ਤੋਂ ਨਵੀਂ ਆਫਰ ਲੈ ਕੇ ਆਉਂਦਾ। ਜਿੱਦਾਂ ਪਿਛਲੇ ਦਿਨਾਂ ਵਿੱਚ ਦੀਵਾਲੀ ਦੀਆਂ ਆਫਰਾਂ ਲਗਾਤਾਰ ਅੱਠ ਦਸ ਦਿਨ ਚੱਲੀਆਂ, ਜਿਹਦੇ ਵਿੱਚ ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ। ਬੜੀ ਬੜੀ ਦੂਰੋਂ ਸੰਗਤ ਚੱਲ ਕੇ ਆਈ ਤੇ ਸਾਰਿਆਂ ਦਾ ਤਹਿ ਦਿਲੋਂ ਅਸੀਂ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਤੁਸੀਂ ਏਡੀ ਦੂਰੋਂ ਆਣ ਕੇ ਸਾਡੇ ਕੋਲ ਚਰਨ ਪਾਏ ਤੇ ਆਪਣੀ ਜਿਹੜੀ ਹੈ ਪਰਚੇਜ ਕੀਤੀ ਆ। ਸੋ ਹੁਣ ਇੱਕ ਛੋਟੀ ਜਿਹੀ ਗੱਲ ਆ ਵੀ ਜਿਹੜੇ ਜਿਹੜੇ ਵੀਰ ਭੈਣ ਭਰਾ ਉਹਨਾਂ ਦਿਨਾਂ ਦੇ ਵਿੱਚ ਸਾਡੇ ਕੋਲ ਨਹੀਂ ਆ ਸਕੇ, ਉਹਨਾਂ ਕੋਲ ਇੱਕ ਆਖਰੀ ਮੌਕਾ ਹੋਰ ਹੈਗਾ ਜੀ, ਉਹ ਦੀਵਾਲੀ ਵਾਲੀਆਂ ਜਿਹੜੀਆਂ ਆਫਰਾਂ ਪਰਚੇਜ ਕਰਨ ਦਾ। ਉਹ ਹੈਗਾ ਜੀ ਪੱਚੀ ਤੇ ਛੱਬੀ ਤਰੀਕ, ਦਿਨ ਸ਼ਨੀ ਐਤਵਾਰ, ਨਾਲ ਦੀ ਨਾਲ ਪੰਚਮੀ ਦਾ ਦਿਹਾੜਾ ਵੀ ਐਤਵਾਰ ਹੀ ਐਤਕੀ। ਤੇ ਪੰਚਮੀ ਤੇ ਆਓ ਤੇ ਆਪਣਾ ਗੁਰਦੁਆਰਾ Chheharta ਸਾਹਿਬ ਨਤਮਸਤਕ ਹੋ, ਆਪਣੇ ਦਰਸ਼ਨ ਮੇਲੇ ਕਰੋ ਗੁਰਦੁਆਰਾ ਸਾਹਿਬ ਦੇ, ਤੇ ਨਾਲੇ ਆਪਣੀ ਜਿਹੜੀ ਵੀ ਘਰ ਦਾ ਸੌਦਾ ਪੱਤਾ ਜਾਂ ਤੁਹਾਨੂੰ ਜੋ ਵੀ ਚਾਹੀਦਾ ਆ ਉਹ ਆਪਣੀ ਪਰਚੇਜ ਕਰੋ। ਸੋ ਇਸ ਵਾਰ ਜਿਹੜੀਆਂ ਆਫਰਾਂ ਚੱਲਣੀਆਂ ਨੇ, ਉਹਨਾਂ ਨੂੰ ਤੁਹਾਨੂੰ ਬਰੀਕੀ ਦੇ ਨਾਲ ਦੱਸਣ ਵਾਸਤੇ ਇੱਕ ਛੋਟਾ ਜਿਹਾ ਜਰੀਆ ਅਸੀਂ ਪੇਸ਼ ਕੀਤਾ ਆ, ਉਹ ਤੁਹਾਨੂੰ ਸਾਰਾ ਅਸੀਂ ਦੱਸਣ ਜਾ ਰਹੇ ਹਾਂ। ਸੋ ਤੁਹਾਨੂੰ ਦੱਸਦੇ ਹਾਂ ਵੀ ਕੱਲੀ ਕੱਲੀ ਆਈਟਮ ਕੀ ਚੱਲੇਗੀ ਐਤਕੀ। ਜਿੱਦਾਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਜੇ, ਸਭ ਤੋਂ ਪਹਿਲਾਂ ਮਹਾਂਕੋਸ਼ ਦਾ ਰਿਫਾਈਂਡ ਤੇ ਕਿੰਗ ਦਾ ਰਿਫਾਈਂਡ, ਇਹ ਵੀ ਤੁਸੀਂ ਰੇਟ ਚੈੱਕ ਕਰ ਸਕਦੇ ਸਾਰੇ ਬਾਜ਼ਾਰ ਨਾਲੋਂ ਲੈਸ। ਉਸ ਤੋਂ ਇਲਾਵਾ ਡਾਲਡਾ ਗਗਨ ਆ ਗਿਆ ਜੇ, ਇਹ ਵੀ ਆਫਰ ਦੇ ਵਿੱਚ ਤੁਹਾਨੂੰ ਮਿਲੇਗਾ Aadhaar store ਤੋਂ। ਤੇ ਉਸ ਤੋਂ ਬਾਅਦ ਆ ਗਿਆ ਜੀ ਜੀਵੋ ਕਨੋਲਾ, ਇਹ ਵੀ ਤੁਸੀਂ ਚੈੱਕ ਕਰੀ ਜਾਓ ਸਾਰੇ। ਬਹੁਤ ਸਾਰੀਆਂ ਆਫਰਾਂ ਜਿਹੜੀਆਂ ਨੇ Aadhaar supermarket ਤੇ ਚੱਲਣੀਆਂ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਬਰੀਕੀ ਦੇ ਨਾਲ ਵੇਖੋਗੇ ਤੇ ਵੇਸਣ ਜਿਹੜਾ ਵਾ ਉਹ ਵੀ ਆਫਰ ਦੇ ਵਿੱਚ ਆ ਗਿਆ ਜੇ। ਰੇਟ ਨਾਲੋਂ ਨਾਲ ਤੁਸੀਂ ਚੈੱਕ ਕਰ ਸਕਦੇ ਜੇ। ਬਹੁਤ ਸਾਰੇ ਭੈਣ ਭਰਾਵਾਂ ਦਾ ਇਹੀ ਸਵਾਲ ਸੀ ਵੀ ਵੀਰ ਜੀ ਤੁਸੀਂ ਰੇਟ ਨਹੀਂ ਦੱਸਦੇ। ਤੇ ਹੁਣ ਤੁਸੀਂ YouTube ਤੇ ਸਾਰੀ ਵੀਡੀਓ ਵੇਖਿਓ ਤੋੜ ਤੱਕ, ਕੱਲੀ ਕੱਲੀ ਚੀਜ਼ ਦਾ ਜਿਹੜਾ ਤੁਹਾਨੂੰ ਰੇਟ ਆ ਉਹ ਦਿਖਾਏ ਜਾ ਰਹੇ ਨੇ। ਤੁਸੀਂ ਵੇਖ ਸਕਦੇ ਜੇ ਬਦਾਮ ਗਿਰੀ, ਅਖਰੋਟ ਦੀ ਤੇ ਜਿਸ ਤਰ੍ਹਾਂ ਦੂਜੀ ਕਾਜੂ ਵਗੈਰਾ ਹੋਏ, ਹਰ ਇੱਕ ਚੀਜ਼ ਜਿਹੜੀ ਆ ਤੁਹਾਨੂੰ ਇੱਥੇ ਆਫਰ ਦੇ ਵਿੱਚ ਦਿੱਤੀ ਜਾਵੇਗੀ। ਰੇਟ ਤੁਸੀਂ ਚੈੱਕ ਕਰ ਸਕਦੇ ਜੇ, ਆਹ ਅਖਰੋਟ ਦਾ ਰੇਟ ਤੁਸੀਂ ਚੈੱਕ ਕਰ ਸਕਦੇ ਜੇ। ਸਾਰੀਆਂ ਜਿਹੜਾ ਦਾਲਾਂ ਦੇ ਉੱਤੇ ਆਫਰ ਆ ਗਈ ਆ। ਦਾਲਾਂ ਜਿਹੜੀਆਂ ਸਾਡੇ ਕੋਲ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ, ਜਿਹੜੇ ਜਿਹੜੇ ਵੀਰ ਭੈਣ ਭਰਾ ਵਰਤ ਚੁੱਕੇ ਨੇ, ਸਾਰੀਆਂ ਏ ਗ੍ਰੇਡ ਦੀਆਂ ਦਾਲਾਂ ਹੁੰਦੀਆਂ ਜੇ, ਸਾਰੀਆਂ ਬੈਸਟ ਦਾਲਾਂ ਜਿਹਨਾਂ ਨੂੰ ਕਹਿ ਦਿੰਦੇ ਆਪਾਂ, ਕੋਈ ਚੁਗਣ ਦੀ ਲੋੜ ਨਹੀਂ। ਹਲਦੀ 'ਤੇ ਆਫਰ ਆ ਗਈ ਜੇ, ਸ਼ਾਮ ਕੰਪਨੀ ਦੀ, ਕੇਵਲ ਕੰਪਨੀ ਦੀ ਹਲਦੀ ਜਿਹੜੀ ਅੱਧਾ ਕਿਲੋ ਦੀ ਪੈਕਿੰਗ ਆ, ਉਹ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਫ੍ਰੀ। ਨਾਲ ਦੀ ਨਾਲ ਧਨੀਆ ਪਾਊਡਰ ਤੇ ਲਾਲ ਮਿਰਚ ਦਾ ਜਿਹੜੀ ਚਿੱਲੀ ਆ ਪਾਊਡਰ ਆ, ਉਹ ਵੀ ਇੱਕ ਦੇ ਨਾਲ ਇੱਕ ਫ੍ਰੀ ਮਿਲੇਗਾ। ਕੈਚ ਕੰਪਨੀ ਦੇ ਮਸਾਲਿਆਂ 'ਤੇ ਬਹੁਤ ਵਧੀਆ ਆਫਰ ਆਈ ਏ। ਕੈਚ ਕੰਪਨੀ ਦੇ ਜਿੰਨੇ ਵੀ ਮਸਾਲੇ ਆ ਡੱਬੀ ਵਾਲੇ, ਸਾਰਿਆਂ 'ਤੇ ਤੁਹਾਨੂੰ ਮਿਲੇਗੀ ਪੱਚੀ ਪਰਸੈਂਟ ਦੀ ਡਿਸਕਾਊਂਟ, ਯਾਨੀ ਕਿ ਜੋ ਵੀ ਐਮ ਆਰ ਪੀ ਹੋਏਗੀ ਉਹ ਤੋਂ ਪੱਚੀ ਪਰਸੈਂਟ ਡਿਸਕਾਊਂਟ। ਆ ਜੂਸ ਨੂੰ ਦੀਵਾਲੀ 'ਤੇ ਬਹੁਤ ਸਾਰਾ ਪਿਆਰ ਦਿੱਤਾ ਸੰਗਤਾਂ ਨੇ, ਬੜਾ ਹੀ ਇਹ ਸੇਲ ਹੋਇਆ ਤੇ ਹੁਣ ਫੇਰ ਇਹਦੇ 'ਤੇ ਆਫਰ ਆ ਗਈ ਜੇ, ਇਹ ਵੀ ਇੱਕ ਦੇ ਨਾਲ ਇੱਕ ਬੋਤਲ ਜਿਹੜੀ ਦੋ ਲੀਟਰ ਵਾਲੀ ਆ ਉਹ ਫ੍ਰੀ ਮਿਲੇਗੀ। ਕੋਕ, ਫਾਂਟਾ, ਲਿਮਕਾ, ਸਪਰਾਈਟ ਜਿਹੜੀ ਹੈ ਦੋ ਲੀਟਰ ਵਾਲੀ ਬਾਜ਼ਾਰੋਂ ਤੁਹਾਨੂੰ ਪਤਾ ਹੀ ਹੈ ਤੁਸੀਂ ਕਿੰਨੇ ਦੀ ਖਰੀਦਦੇ ਜੇ, ਪਰ Aadhaar store 'ਤੇ ਤੁਹਾਨੂੰ ਮਿਲੇਗੀ ਸਿਰਫ ਤੇ ਸਿਰਫ ਚੁਹੱਤਰ ਰੁਪਏ ਦੀ। ਸਾਰੇ ਫਲੇਵਰ ਜਿਹੜੇ ਇਹਦੇ ਤੁਹਾਨੂੰ ਮਿਲ ਜਾਣਗੇ। ਉਸ ਤੋਂ ਇਲਾਵਾ ਬੀਕਾ ਜੀ ਕੰਪਨੀ ਦਾ ਭੁਜੀਆ ਆ ਗਿਆ ਜੀ, ਇਹ ਤੁਹਾਨੂੰ ਜਿਹੜਾ ਇੱਕ ਨਾਲ ਇੱਕ ਫ੍ਰੀ ਮਿਲਦਾ, ਉੱਤੇ ਹੋਰ ਜ਼ਿਆਦਾ ਡਿਸਕਾਊਂਟ ਆ ਗਿਆ ਵਾ ਇਸ ਵਾਰ।
ਇਹ ਤੁਹਾਨੂੰ ਮਿਲੇਗਾ ਸ਼ਨੀ ਐਤਵਾਰ ਬਵੰਜਾ ਪਰਸੈਂਟ ਡਿਸਕਾਊਂਟ ਤੇ। ਉਸ ਤੋਂ ਇਲਾਵਾ ਆ ਗਿਆ ਜੀ ਰੀਅਲ ਕੰਪਨੀ ਦਾ ਕੋਕੋਨਟ ਜੂਸ, ਇਹ ਵੀ ਤੁਹਾਨੂੰ ਮਿਲੇਗਾ ਬਵੰਜਾ ਪਰਸੈਂਟ ਡਿਸਕਾਊਂਟ ਤੇ। ਉਸ ਤੋਂ ਇਲਾਵਾ ਓਟਸ ਆ ਗਏ ਜੇ ਡਿਸਾਨੋ ਕੰਪਨੀ ਦੇ, ਇੱਕ ਦੇ ਨਾਲ ਇੱਕ ਫ੍ਰੀ। ਐਕਸ ਐਕਸ ਕੰਪਨੀ ਦੀਆਂ ਆ ਗਈਆਂ ਜੇ, ਵਾਈ ਵਾਈ ਕੰਪਨੀ ਦੀਆਂ ਮੈਗੀਆਂ, ਇਹ ਤੁਹਾਨੂੰ ਤਰਵੰਜਾ ਪਰਸੈਂਟ ਆਫ ਤੇ ਜਿਹੜੀਆਂ ਦਿੱਤੀਆਂ ਜਾਣਗੀਆਂ। ਵੀਬਾ ਕੰਪਨੀ ਦੀ ਮਿਓਨੀ ਆ ਗਈ ਜੇ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਹੋਰ ਵੀ ਬਹੁਤ ਸਾਰੀਆਂ ਆਫਰਾਂ, ਜਿਸ ਤਰ੍ਹਾਂ ਟਰੀਟ ਕੰਪਨੀ ਦੇ ਆ ਗਏ ਸਾਡੇ ਕੋਲ ਵੈਫਰ ਵਗੈਰਾ ਹੁੰਦਾ ਸੀ। ਇੱਕ ਰਸ ਆਏ ਜੇ ਬਹੁਤ ਵਧੀਆ ਸੰਜੀਵਨੀ ਕੰਪਨੀ ਦੇ, ਇਹ ਬਹੁਤ ਸਾਰਾ ਸਟਾਕ ਜਿਹੜਾ ਵਾ ਪਿਆ ਵਾ ਸਾਡੇ ਕੋਲ, ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਦਿੱਤਾ ਜਾਵੇਗਾ। ਪੱਤੀਆਂ ਦੀ ਗੱਲ ਕਰੀਏ, ਦੋ ਤਰ੍ਹਾਂ ਦੀ ਪੱਤੀ ਤੇ ਆਫਰ ਹੈਗੀ ਏ। ਇੱਕ ਸੰਜੀਵਨੀ ਕੰਪਨੀ ਦੀ ਤਾਰਾ ਆ, ਜਿਹੜਾ ਰੈੱਡ ਪੈਕਟ ਤੁਸੀਂ ਦੇਖਦੇ ਪਏ ਜੇ, ਇਹ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ ਇੱਕ ਸੌ ਉਨਾਨਵੇਂ ਰੁਪਏ ਦਾ। ਨਾਲ ਦੀ ਨਾਲ ਟਾਟਾ ਕੰਪਨੀ ਦਾ ਵੱਡਾ ਬ੍ਰਾਂਡ ਜਿਹਨੂੰ ਆਪਾਂ ਕਹਿ ਸਕਦੇ ਹਾਂ ਇਲਾਚੀ ਵਾਲੀ ਚਾਏ, ਇਹ ਤੁਹਾਨੂੰ ਮਿਲੇਗੀ ਸਿਰਫ ਤੇ ਸਿਰਫ ਦੋ ਸੌ ਪਝੱਤਰ ਰੁਪਏ ਦੀ ਕਿਲੋ ਚਾਹ। ਬਹੁਤ ਵਧੀਆ ਪੱਤੀ ਆ ਇਹ। ਬੋਰਨਵੀਟੇ ਤੇ ਬਹੁਤ ਬੱਚੇ ਪਸੰਦ ਕਰਦੇ ਨੇ, ਇੱਕ ਕਿਲੋ ਦੀ ਪੈਕਿੰਗ ਆ। ਰੇਟ ਤੁਸੀਂ ਚੈੱਕ ਕਰ ਸਕਦੇ, ਬਾਜ਼ਾਰੋਂ ਫੁੱਲ ਐਮ ਆਰ ਪੀ ਤੇ ਮਿਲਣਾ ਹੈ, ਸੌ ਰੁਪਏ ਦਾ ਡਿਸਕਾਊਂਟ ਹੈਗਾ ਜੇ। ਪਾਸਤਿਆਂ ਤੇ ਆਫਰ ਆ ਗਈ, ਇਹ ਵੀ ਤੁਹਾਨੂੰ ਜਿਹੜੇ ਇੱਕ ਨਾ ਇੱਕ ਫ੍ਰੀ ਮਿਲਦੇ ਸੀ, ਹੁਣ ਉਹ 'ਤੇ ਹੋਰ ਜ਼ਿਆਦਾ ਡਿਸਕਾਊਂਟ ਆ ਗਿਆ, ਜਿਹੜਾ ਕਿ ਤੁਹਾਨੂੰ ਤਰਵੰਜਾ ਪਰਸੈਂਟ ਤੇ ਲੈਸ ਮਿਲੇਗਾ। ਸਾਰੇ ਪਾਸਤੇ ਅਵੇਲੇਬਲ ਨੇ। ਹੁਰੀਕੈਨ ਦੀ ਐਨਰਜੀ ਡਰਿੰਕ ਇੱਕ ਦੇ ਨਾਲ ਇੱਕ ਫ੍ਰੀ ਆ। ਚੈਫ ਕੰਪਨੀ ਦੇ ਪਾਸਤੇ ਜਿਹੜੇ ਉਹ ਵੀ ਤਰਵੰਜਾ ਪਰਸੈਂਟ ਦੀ ਆਫ ਤੇ ਹੈਗੇ ਨੇ। ਹੋਰ ਵੀ ਜਿਸ ਤਰ੍ਹਾਂ ਆ ਆ ਗਿਆ ਜੇ ਪਰਫਿਊਮ ਸੈੱਟ ਵੈਟ ਦਾ, ਸਿਰਫ ਤੇ ਸਿਰਫ ਨੜਿੰਨਵੇਂ ਦਾ ਤੁਹਾਨੂੰ ਪੈਣਾ ਜੇ। ਸ਼ੈਂਪੂਆਂ ਦੇ ਵਿੱਚ ਜਿਸ ਤਰ੍ਹਾਂ ਆਫਰ ਚੱਲਦੀ ਰਹਿੰਦੀ ਤੁਹਾਨੂੰ ਪਤਾ, ਡਵ, ਹੈਡ ਸ਼ੋਲਡਰ ਤੇ ਕਲੀਨਿਕ ਪਲੱਸ ਵੱਡੀਆਂ ਪੈਕਿੰਗਾਂ ਜਿਹੜੀਆਂ ਇਹ ਤੁਹਾਨੂੰ ਮਿਲਣਗੀਆਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। Aadhaar ਸਟੋਰ ਤੇ ਸਾਰੇ ਫਲੇਵਰ ਅਵੇਲੇਬਲ ਹੈਗੇ ਨੇ। ਨੰਬਰ ਵਨ ਦੀ ਜੇ ਗੱਲ ਕਰੀਏ ਸਾਬਣ, ਬਹੁਤ ਇਹਦੀ ਲਾਗਤ ਹੈਗੀ ਆ, ਇਹ ਵੀ ਇਹਦੇ ਵਿੱਚ ਆਫਰ ਆ ਗਈ ਹੈ, ਦੋ ਸੈੱਟ ਦੇ ਨਾਲ ਇੱਕ ਸੈੱਟ ਬਿਲਕੁਲ ਫ੍ਰੀ। ਇਹਦੇ ਵਿੱਚ ਤਿੰਨ ਚਾਰ ਫਲੇਵਰ ਹੈਗੇ, ਸਾਰੇ ਮਿਲਣਗੇ। ਅੱਗੇ ਤੁਸੀਂ ਦੇਖ ਰਹੇ ਜੇ ਡਾਵਰ ਦਾ ਆਮਲਾ ਤੇਲ ਹੇਅਰ ਆਇਲ ਜਿਹੜਾ ਪੰਪ ਵਾਲਾ ਵਾ, ਇਹ ਵੀ ਤੁਹਾਨੂੰ Aadhaar ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਐਡਰੈਸ ਦੀ ਬਹੁਤ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ, ਤੇ ਮੇਨ ਤੁਹਾਨੂੰ ਐਡਰੈਸ ਦੱਸਣਾ ਚਾਹਾਂਗਾ ਵੀ ਸਾਡਾ ਜਿਹੜਾ ਐਡਰੈਸ ਆ Aadhaar supermarket Chheharta, Gurdwara Chheharta Sahib ਦੇ ਬਿਲਕੁਲ ਹੀ ਨਾਲ ਜਿਹੜਾ ਵਾ ਸਥਿਤ ਹੈਗਾ ਅੰਮ੍ਰਿਤਸਰ ਦੇ ਵਿੱਚ। ਨਾਲ ਦੀ ਨਾਲ ਅੱਗੇ ਆ ਗਿਆ ਜੇ ਵਿਜ ਵਿਜ ਜਿਹੜਾ ਤੁਹਾਨੂੰ ਹੈਂਡ ਵਾਸ਼ ਆ, ਇਹ ਮਿਲੇਗਾ ਸਿਰਫ ਤੇ ਸਿਰਫ ਉਣਾਨਵੇਂ ਰੁਪਏ ਦਾ। ਇਹਦੇ ਵਿੱਚ ਪੰਜ ਛੇ ਫਲੇਵਰ ਅਵੇਲੇਬਲ ਆ। ਡਾਇਪਰਾਂ ਦੇ ਵਿੱਚ ਬਹੁਤ ਤਗੜੀ ਆਫਰ ਚੱਲ ਰਹੀ ਆ, ਤੁਸੀਂ ਦੇਖ ਰਹੇ ਜੇ ਐਮ ਆਰ ਪੀ ਤੋਂ ਕਾਫੀ ਜਿਹੜੇ ਇਹ ਲੈਸ ਮਿਲਣਗੇ ਤੁਹਾਨੂੰ। ਲੋਟਸ ਕੰਪਨੀ ਦੇ ਆ ਗਏ ਜੇ ਇਹ ਦੂਸਰੇ ਲੋਸ਼ਨ, ਇਹ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਦੋ ਬਿਲਕੁਲ ਫ੍ਰੀ। ਨਾਲ ਦੀ ਨਾਲ ਫਰਨੈਲ ਦੀ ਗੱਲ ਕਰੀਏ, ਗੈਂਡਾ ਗਲਾਸ ਕਲੀਨਰ, ਟੋਇਲਟ ਕਲੀਨਰ, ਇਹ ਸਾਰੇ ਜਿਹੜੇ ਆ ਤੁਹਾਨੂੰ ਦੇਖ ਰਹੇ ਜੇ ਤੁਸੀਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲਣਗੇ Aadhaar ਸਟੋਰ ਤੋਂ। ਮੋਰ ਲਾਈਟ ਦੀ ਲਿਕੁਇਡ ਸਰਫ ਬਹੁਤ ਸਾਰੀ ਇਹ ਜਿਹੜੀ ਇਹ ਸੇਲ ਹੁੰਦੀ ਆ, ਪੰਜ ਲੀਟਰ ਦੀ ਪੈਕਿੰਗ ਆ, ਸਿਰਫ ਤੇ ਸਿਰਫ ਤਿੰਨ ਸੌ ਪੰਤਾਲੀ ਰੁਪਏ ਦੀ ਮਿਲਣੀ ਜੇ। ਨਾਲ ਦੀ ਨਾਲ ਆ ਗਿਆ ਜੇ ਜਿਹਨੂੰ ਤੁਸੀਂ ਬਹੁਤ ਚਿਰ ਤੋਂ ਉਡੀਕਦੇ ਰਹਿੰਦੇ ਜੇ, ਸਭ ਤੋਂ ਜ਼ਿਆਦਾ ਪਿਆਰ ਦਿੰਦੇ ਜੇ, ਮਿਸਟਰ ਵਾਈਟ ਤੇ ਟਾਈਡ। ਸਿਆਲ 'ਚ ਬਹੁਤ ਜ਼ਿਆਦਾ ਸਰਫ ਲੱਗਣੀ ਆ ਹੁਣ, ਇਹ ਆਫਰ 'ਚ ਚੱਲ ਪਈਆਂ ਜੇ ਦੋਵੇਂ ਫੇਰ। ਮਿਸਟਰ ਵਾਈਟ ਸਰਫ ਜਿਹੜੀ ਆ ਦਸ ਕਿਲੋ ਦੀ ਪੈ ਗਈ ਤੁਹਾਨੂੰ ਪੰਜ ਸੌ ਨੜਿਨਵੇਂ ਰੁਪਏ ਦੀ, ਤੇ ਜਿਹੜੀ ਟਾਈਡ ਸਰਫ ਹੈ ਨੌਂ ਕਿਲੋ ਦੀ ਪੈ ਗਈ ਤੁਹਾਨੂੰ ਪੈ ਗਈ ਛੇ ਸੌ ਤੇ ਪੈਂਹਠ ਰੁਪਏ ਦੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਬਾਏ ਵਨ ਗੈਟ ਵਨ ਵਾਲੀਆਂ ਨੇ ਆਧਾਰ ਸਟੋਰ ਤੇ ਅਵੇਲੇਬਲ ਹੈਗੀਆਂ ਨੇ। ਸੋ ਵੱਧ ਤੋਂ ਵੱਧ ਇਹਨਾਂ ਆਫਰਾਂ ਦਾ ਲਾਭ ਲੈਣ ਲਈ ਤੁਸੀਂ ਇੱਕੋ ਇੱਕ ਦੁਕਾਨ ਤੇ ਪਹੁੰਚਣਾ ਹੈ, Aadhaar supermarket, near Gurdwara Chheharta Sahib, Sann Sahib road, Amritsar Sahib ਦੇ ਵਿੱਚ ਸਾਡਾ ਸਟੋਰ ਜਿਹੜਾ ਸਥਿਤ ਹੈਗਾ ਆ। ਸੋ ਵੱਧ ਤੋਂ ਵੱਧ ਆਫਰਾਂ ਦਾ ਲਾਭ ਲੈਣ ਵਾਸਤੇ ਤੁਹਾਨੂੰ ਪਹੁੰਚਣਾ ਪਏਗਾ ਆਧਾਰ ਸੁਪਰ ਮਾਰਕੀਟ ਤੇ। ਧੰਨਵਾਦ ਜੀ।